ਮੇਦੀ ਨੌਤਨ ਪਛੀ ਨੂੰ ਕੁਲਜੀਤ ਕੌਰ ਵਾਈਫ ਆਫ ਮਨਜੀਤ ਸਿੰਘ ਵਾਸੀ ਕੋਟ ਮਿਤ ਸਿੰਘ ਨੇ ਰਾਤ ਇਦਰਾਹ ਦਿੱਤੀ ਕਿ ਉਹਨਾਂ ਦੇ ਘਰ ਦੇ ਬਾਹਰ ਕੋਈ ਦੋ ਨੌਜਵਾਨ ਮੁੰਡੇ ਲੜਕੇ ਆਨੇ ਅਗੇ ਫਾਇਰਿੰਗ ਕੀਤੀ ਹੈ ਜੋ ਇਹ ਫਾਇਰ ਉਹਨਾਂ ਦੇ ਘਰ ਦੇ ਗੇਟ ਤੇ ਘਰ ਦੀ ਸ਼ੀਸ਼ਾਂ ਤੇ ਲੱਗੇ ਨੇ ਜੋ ਇਸ ਇਤਲਾਹ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਗਈ ਜੋ ਇਸ ਮੁੱਦ ਵਿੱਚ ਐਫੇਅਰ ਰਜਿਸਟਰ ਕਰਕੇ ਅਸੀਂ ਕਾਰਵਾਈ ਕੀਤੀ ਤੇ ਕਾਰਵਾਈ ਕਰਦੇ ਹੋਇਆ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਕਮਲ ਏਲੀਸ ਰਾਜੂ ਭਈਆ ਜਿਹੜਾ ਕਿ ਜੇਲ੍ਹ ਦੇ ਅੰਦਰ ਹੈ ਉਸਨੇ ਵਿਉਤਬੰਦੀ ਕਰਕੇ ਆਪਣੇ ਦੋ ਲੜਕੇ ਜਿਹੜੇ ਗੁਰਗੇ ਸੀ ਉਹਦੇ ਉਹਨੂੰ ਭੇਜ ਕੇ ਫਾਰਿੰਗ ਕਰਾਈ ਹੈ ਤੇ ਇਸ ਬੰਦ ਵਿੱਚ ਅਸੀਂ ਰਾਜਕੁਮਾਰ ਰਾਜੂ ਨੂੰ ਗ੍ਰਿਫਤਾਰ ਕੀਤਾ ਪ੍ਰੋਕਸੀਨ ਹੋਂਤੇ ਲਾ ਕੇ ਇਸ ਦੇ ਨਾਲ ਹੀ ਅਮਰਪਾਲ ਸਿੰਘ ਤੇ ਹਰਪ੍ਰੀਤ ਸਿੰਘ ਦੋ ਹੋਰ ਦੋਸ਼ੀ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਵਾਦਤ ਵਿੱਚ ਵਰਤੀ ਹੋਈ ਪਿਸਟਲ ਤੇ ਦੋ ਜਿੰਦਾ ਬਰਾਮਦ ਕੀਤੇ ਸੋ ਮੈਂ ਤੁਹਾਡੇ ਮਾਦੇਬ ਤੋਂ ਇਹ ਕਹਿਣਾ ਚਾਹੂੰਗਾ ਕਿ ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ ਸ਼੍ਰੀ ਗਰਪ੍ਰੀਤ ਸਿੰਘ ਜੀ ਭੁੱਲਰ ਉਹਨਾਂ ਦੇ ਦਸ਼ਾ ਦੇ ਦੇ ਸੋ ਦੇ ਹੇਠ ਅਸੀਂ ਕੰਮ ਕਰਦੇ ਹਾਂ ਇਹ ਵਾਰਦਾਤ ਨੂੰ ਟ੍ਰੇਸ ਕੀਤਾ ਸਾਡੇ ਐਸਐਚਓ ਇੰਸਪੈਕਟਰ ਮੋਹਿਤ ਕਮਾਨ ਨੇ ਬੜਾ ਅੱਛਾ ਕੰਮ ਕੀਤਾ ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਕਿਸਮ ਦੀ ਵੀ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਜਿਹੜੇ ਲੋਕ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦੇ ਆ ਅਸੀਂ ਪੂਰ ਜ਼ੋਰ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਧੰਨਵਾਦ